ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫਿਰ ਪਹੁੰਚੇ ਹੋਏ ਆ, ਕਹਿੰਦੇ ਪਿੰਡ ਹੈਗਾ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੱਜਣੋ ਬਰਨਾਲਾ। ਗਿਣਤੀ ਤੋਂ ਬਾਹਰ ਗਾਵਾਂ ਦਿਖਾਊਂਗਾ ਤੁਹਾਨੂੰ। ਸਿਸਟਮ ਐ ਲੱਗੂ ਜਿਵੇਂ ਤੁਸੀਂ ਕਿਸੇ ਮੰਡੀ 'ਚ ਖੜੇ ਹੁੰਦੇ ਹੋ, ਮੰਡੀ ਵਾਲਾ ਸਿਸਟਮ ਬਣਾਇਆ ਹੋਇਆ ਬਾਈ ਨੇ। ਤੇ ਪਸ਼ੂ ਸਾਰੀ ਦੰਦਾਂ 'ਚ ਨੇ ਜਿੰਨੇ ਵੀ ਇੱਥੇ ਦਿਖਾਊਂਗਾ, ਤੇ ਵਿੱਚ ਚਾਰ ਹੀਫਰਾਂ ਨੇ, ਉਹ ਗੱਬਣਾ ਨੇ, ਪਹਿਲਣ ਸੂਣਗੀਆਂ। ਤੇ ਕੁਆਲਿਟੀ ਆ ਚੀਜ਼ਾਂ ਦੀ ਕੁਆਲਿਟੀ ਦਿਖਾਊਂਗਾ ਜ਼ਰੂਰ ਤੁਹਾਨੂੰ, ਟੌਪ ਟਿੱਪ ਟੌਪ ਜਮਾ ਹੈ ਨਾ। ਤੇ ਬਾਕੀ ਗੱਲਬਾਤ ਤੁਹਾਡੀ ਸੱਜਣ ਨਾਲ ਕਰਾ ਦਾਂਗੇ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਤੇ ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਹਾਂ ਬਾਈ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਵਧੀਆ ਬਹੁਤ ਵਧੀਆ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਨੰਬਰ ਵੀ ਬੋਲ ਦਿਓ।
ਕੰਟੈਕਟ ਨੰਬਰ ਹੈਗਾ 9877868299 ਤੇ ਦੂਜਾ ਨੰਬਰ ਹੈਗਾ 9735550846, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਜੇ ਗੱਲ ਵਪਾਰ ਦੀ ਕਰ ਲਈਏ ਪਵਨ, ਕਿੰਨੇ ਕੁ ਸਾਲ ਹੋ ਗਏ ਲੱਗਿਆ ਨੂੰ?
ਬਾਈ, ਪਹਿਲਾਂ ਦਾਦਾ ਜੀ ਕੰਮ ਕਰਦੇ ਸੀ, ਫਿਰ ਡੈਡੀ ਜੀ ਆ ਮੰਨ ਕੇ।
ਠੀਕ ਆ, ਖੂਨ ਚ ਹੀ ਆ ਕਹਿਣ ਦਾ ਭਾਵ ਆ।
ਹਾਂ, ਪਸਤੈਨੀ ਕੰਮ ਹੀ ਹੈ ਬਾਈ ਆਪਣਾ।
ਠੀਕ ਆ ਗੱਲ। ਤੇ ਗਾਹਕ ਬਾਈ ਹੋਰਾਂ ਕੋਲੇ ਤਕਰੀਬਨ ਬਾਹਰ ਦਾ ਵੀ ਕਾਫੀ ਗਿਣਤੀ ਚ ਆ, ਉਹ ਮੈਂ ਇੱਕ ਕਲਿੱਪ ਲਈ ਹੋਈ ਆ ਵੀਡੀਓ ਚ, ਉਹ ਵੀ ਚਲਾ ਦੂੰਗਾ। ਤੇ ਜਿਹੜਾ ਸਿਸਟਮ ਹੈ ਵਪਾਰ ਦਾ, ਰੂਟੀਨ ਚ ਹੀ ਚੱਲਦਾ 12 ਮਹੀਨੇ 30 ਦਿਨ।
12 ਮਹੀਨੇ 30 ਦੇਣੀ ਆ ਬਾਈ, ਹਰ ਟਾਈਮ ਹੀ ਆ। ਕੋਈ ਆਪਣੇ ਕੋਲੇ ਐ ਨਹੀਂ ਵੀ ਲੋਟ ਆਉਣਾ ਜਾਂ ਕੋਈ ਹੋਰ ਚੀਜ਼ ਆਉਣੀ। ਆਪਣੇ ਕੋਲੇ 12 ਮਹੀਨੇ 30 ਦਿਨ ਹਰ ਟਾਈਮ ਆਪਣੇ ਕੋਲੇ ਪਸ਼ੂ ਹੁੰਦੀ ਆ
ਠੀਕ ਆ ਜੀ। ਤੇ ਬਾਕੀ ਪਵਨ, ਜੇ ਆਪਾਂ ਗੱਲ ਕਰ ਲਈ ਵੀ ਆਪਾਂ ਨੇ ਅਦਰ ਸਟੇਟ ਆਲ ਇੰਡੀਆ ਮਾਲ ਭੇਜਣਾ ਹੈਗਾ, ਜੰਮੂ ਕਸ਼ਮੀਰ ਤੱਕ ਭੇਜਦਾ ਨੇ ਆਪਾਂ?
ਬਾਈ, ਆਪਣਾ ਹਰ ਟਾਈਮ ਹੀ ਜਾਂਦਾ ਮਾਲ, ਮਹਾਰਾਸ਼ਟਰ ਵੀ, ਗੋਆ, ਪੁਣੇ, ਠੀਕ ਹੈ ਨਾ ਗੱਲ, ਆਲ ਇੰਡੀਆ ਜਾਂਦਾ ਵੀਰੇ ਆਪਣਾ।
ਠੀਕ ਹੈ ਗੱਲ, ਠੀਕ ਹੈ, ਆਲ ਇੰਡੀਆ ਜਾਂਦਾ, ਟਰਾਂਸਪੋਰਟ ਦਾ ਸਾਰੀ ਸੁਵਿਧਾ ਆਪਣੇ ਕੋਲ।
ਸਾਰੀ ਸੁਵਿਧਾ ਆਪਣੇ ਕੋਲੇ A to Z ਆ ਬਾਈ। ਬਾਕੀ ਸਾਰੇ ਡਾਕੂਮੈਂਟ ਗਾਵਾਂ ਦੇ, ਡਾਕਟਰੀ ਹੋਰ, ਠੀਕ ਹੈ ਨਾ, ਕੋਰਟ ਬੰਨੀ, ਸਾਰੇ A to Z ਆਪਾਂ ਬਣਾ ਕੇ ਦਿੰਦੇ ਹੈਗੇ ਵੀ ਰਾਸਤੇ 'ਚ ਕੋਈ ਪ੍ਰੋਬਲਮ ਨਾ ਪਵੇ
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਕਹਿਣ ਦਾ ਭਾਵ ਬਾਈ ਦਾ ਇਹ ਆ ਵੀ ਤੁਹਾਡੇ ਘਰ ਤੱਕ ਜਿੰਨਾ ਚਿਰ ਗਾਂ ਪਹੁੰਚਦੀ ਨਹੀਂ, ਉਹਦੀ ਬਾਈ ਹੋਰਾਂ ਦੀ ਗਾਰੰਟੀ ਹੋਊਗੀ ਟੋਟਲ। ਤੇ ਹੁਣ ਸ਼ੁਰੂ ਕਰ ਲਾ ਆ ਵੱਛੀ ਤੋਂ, ਇਹ ਤੀ ਮਾਰਦੇ ਗੈਰੀ ਕੈਮਰਾ, ਪਹਿਲਾਂ ਇਹਦੀ ਆਰਡਰ ਕੁਆਲਿਟੀ ਦੀ ਮਾਰਦੇ, ਕਿਉਂਕਿ ਇੱਕ ਵਿਸ਼ਾਲ ਗਾਂ ਦਿਖਾਊਂਗਾ ਪੂਰੀ ਡਬਲ। ਤੇ ਇਧਰੋਂ ਹਵਾਨੇ ਤੇ ਮਾਰਦੇ ਮਾਗਰਲੇ ਪਾਸਿਓਂ। ਤੋਰੀ ਬਾਈ ਖੋਲ ਕੇ ਇਹਨੂੰ। ਸੂਆ ਕਿਹੜਾ ਇਹਦਾ?
ਬਾਈ। ਸੂਆ ਸੂੰਦੀ ਆ ਦੂਜਾ, ਮੂੰਹੋਂ ਆਈ ਆ ਛੇ ਦੰਦ ਦਾ,
ਦੰਦਾਂ 'ਚ ਕਿਵੇਂ ਆ? ਦੰਦਾਂ 'ਚ ਹੈਗੀ ਆ ਸੱਜਣੋਂ 6 ਦੰਦ, ਸੂਆ ਹੈਗੀ ਆ ਦੂਜਾ। ਤੇ ਕੁਆਲਿਟੀ ਮੈਨੂੰ ਦੱਸਣ ਦੀ ਲੋੜ ਨਹੀਂ, ਆਪੇ ਬੋਲੂਗੀ ਇਹ ਵੀ ਇਹਦੀ ਕੀ ਕੁਆਲਿਟੀ ਆ।
ਹਜੇ 4 ਤੋਂ 5 ਦਿਨ ਪੈਂਡਿੰਗ ਪਏ ਨੇ ਬਾਈ।
ਤੇ ਕੱਦ ਵੱਡਾ ਆ ਗਿਆ ਫੁੱਲ ਵੱਡਾ, ਤੇ ਆਰਡਰ ਆ ਜਿਹੜਾ, ਆਰਡਰ ਵੀ ਓਡਾ ਹੀ ਆ ਤਕਰੀਬਨ। ਤੋਰੀ ਐ ਨੂੰ ਲੰਬੀ ਜੀ ਤੋਰ ਦੇ ਕਿਹੜਾ ਹੋਰ ਲੈ ਜਾ।
35 36 35 36 ਕਿਲੋ ਐਂ ਦੁੱਧ ਨਾਰਮਲੀ ਨੇ ਦੁੱਧ ਦਿੱਤਾ ਪਿਆ ਪਲੂਣ ਦਾ, ਕਹਿਣ ਦੀ ਗੱਲ ਨਹੀਂ ਹੈਗੀ ਬਾਈ।
ਠੀਕ ਆ ਜੀ।
ਬੜਾ ਖੜਾ ਹੋ ਗਿਆ
ਕੁਆਲਿਟੀ ਆ ਗਈ ਫੁੱਲ ਟੌਪ, ਤੇ ਬਾਡੀ ਇਹਦੀ ਆ ਗਈ ਮੱਝਾਂ ਨਾਲ ਦੀ। ਤੇ ਜਿਹੜਾ ਥਣ ਦਾ ਸਾਈਜ਼ ਲੱਗਿਆ, ਆਰਡਰ ਕੁਆਲਿਟੀ ਆ ਲਾਜਵਾਬ ਹੀ ਆ। ਲਿਆ ਪੋਚ ਕੇ ਲਿਆ। ਜਾਨ ਵੱਛੀ ਚ ਜ਼ਿਆਦੇ ਉਹੀ ਗੱਲ ਆ ਵੀ ਦੋ ਬੰਦਿਆਂ ਨੂੰ ਫੜ ਕੇ ਤੋਰਨ ਵਾਲਾ ਸਿਸਟਮ ਹੀ ਆ ਇਹਦਾ। ਤੇ ਦੁੱਧ ਬਾਈ ਕਹਿੰਦਾ ਪਹਿਲਣ ਨੇ ਪਾਤਾ 35 ਕਿਲੋ, ਤੇ ਇਸ ਵਾਰੀ ਵਧਣ ਦੀ ਉਮੀਦ ਹੈਗੀ ਆ 5-7 ਕਿਲੋ, 40 ਦੇ ਏੜ ਗੇੜੇ ਵੱਛੀ ਨੇ ਦੁੱਧ ਪਾ ਦੇਣਾ।
ਬਾਈ। 40 ਕਿਲੋ ਨਾਰਮਲੀ ਦੁੱਧ ਦੇਣਾ ਬੈਠ ਨੇ, ਕਹਿਣ ਦੀ ਗੱਲ ਨਹੀਂ ਹੈਗੀ, ਠੀਕ ਹੈ ਨਾ ਗੱਲ।
ਤੇ ਬਾਕੀ ਮੇਨ ਗੱਲ ਹੁੰਦੀ ਆ ਯਾਰ ਆਰਡਰ ਦੀ ਤੇ ਥਣ ਦੇ ਸਾਈਜ਼ ਦੀ ਤੇ ਲੈਗ ਸਕੋਰ ਦੀ। ਹਰੇਕ ਪੱਖ ਤੋਂ ਵੱਛੀਆਂ ਲੱਗੂ ਜਿਵੇਂ ਤੁਹਾਨੂੰ ਨੌਕਰੀ ਘੋੜੀ ਖੜੀ ਆ ਕੋਈ। ਚਬਾਈ ਦੀ ਕਿਵੇਂ ਨਿਕਲੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਆ ਹਨਾ।
ਚਵਾਈ ਬਾਈ ਇੱਕ ਨੰਬਰ ਆ ਜਮਾ, ਠੰਡੀ ਸੀਲ ਆ ਬਈ, ਚਾਹੇ ਹੱਥੀ ਚਾਲੇ ਚੋਲੇ ਚਾਹੇ ਮਸ਼ੀਨ, ਥੋੜਾ ਹੁਣ ਪਸਮਾ ਕਰਕੇ ਹੈਗਾ ਵੀ ਜਦੋਂ milking ਤੇ ਆਈ ਉਹਦੇ ਸਾਈਜ਼ ਘਟਾ ਜੂਗੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਜੀ। ਆ ਬੰਦ ਹੋ ਬਾਈ।
ਹਾਂ
ਪੈਸੇ ਇਹਦੇ ਫਿਰ ਕਿੰਨੇ ਕੁ ਲੈ ਲਾਂਗੇ ਆਪਾਂ?
ਪੈਸੇ ਬਈ ਲਵਾਂਗੇ ਜਾਇਜ਼, ਕੋਈ ਜ਼ਿਆਦਾ ਨਹੀਂ, ਕੋਈ ਉਹ ਨਹੀਂ ਹੋਣਾ ਵੀ 2 ਲੱਖ ਜਾਂ 2.5 ਲੱਖ ਵਾਲਾ ਕੰਮ ਨਹੀਂ ਹੋਣਾਗਾ।
ਠੀਕ ਹੈ, ਠੀਕ ਹੈ ਜੀ,
ਬਸ ਜਮਾ ਜਾਇਜ਼ ਰੇਟ ਹੀ ਹੋਊਗਾ, ਕਰਾਂਗੇ ਵੀਰੇ ਫੋਨ ਤੇ। ਉਹਦੇ ਵਿੱਚ 10 ਤਾਂ ਆਪਾਂ ਫੋਨ ਤੇ ਵੀ ਦਵਾਂਗੇ, ਉਹਦੀ ਵੀ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਗੱਲ। ਹਾਂਜੀ, ਠੀਕ ਹੈ ਜੀ।
ਕਾਰਨ ਕੀ ਵੀਰੇ, ਆਪਣੇ ਕੋਲ ਨਾ ਵਿੱਚ ਵੀਰ ਸੇਲ ਵਾਲੇ ਲੈ ਜਾਂਦੇ ਆਪਣੇ ਕੋਲੇ, ਵੇਚਣ ਵਾਲੇ ਲੈ ਜਾਂਦੇ ਹੈਗੇ, ਹੋਰ ਕੋਈ ਦਿੱਕਤ ਨਹੀਂ ਆਪਾਂ ਨੂੰ।
ਵੇਚਣ ਵਾਲੇ ਸੱਜਣ ਲੈ ਜਾਂਦੇ ਨੇ। ਤੇ ਉਹ ਗੱਲ ਬਾਈ ਨੇ ਤੁਹਾਡੀ 2-2.5 ਲੱਖ ਵਾਲਾ ਤੁਹਾਡਾ ਕੱਢੇ ਦਿੱਤਾ ਭੁਲੇਖਾ ਵੀ ਰੇਟ ਇਹਦਾ ਉਨੀ ਲਵਾਂਗੇ ਜਿੰਨੇ ਰੁਪਏ ਇਹ ਓਟ ਦੀ ਆ।
ਕੋਈ ਐ ਨਹੀਂ ਹੋਵੇ ਵੀ 80 ਹੋਊਗਾ, ਠੀਕ ਹੈ ਨਾ, ਵੀ 1 ਲੱਖ 80 ਹੋਊਗਾ, ਵੀ ਜਮਾ ਨਾਰਮਲ ਜਾਇਜ਼ ਰੇਟ ਹੋਊਗਾ ਮਾਰਕੀਟ ਦੇ ਹਿਸਾਬ ਨਾਲ, ਜਮਾ ਜਾਇਜ਼ ਰੇਟ।
ਠੀਕ ਹੈ, ਠੀਕ ਹੈ ਗੱਲ। ਤੇ ਮਾਰਕੀਟ ਦੇ ਹਿਸਾਬ ਨਾਲ ਰੇਟ ਜਾਇਜ਼ ਮਿਲੂ, ਕੱਦ ਫੁੱਲ ਵੱਡਾ, ਬਾਡੀ ਫੁੱਲ ਆ। ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਕੈਮਰਾ, ਤੋਰੀ ਬਾਈ ਖੋਲਦੇ ਨੂੰ। ਇਹਦਾ ਸੂਆ ਕਿਹੜਾ?
ਇਹ ਬਈ ਦੂਜਾ ਸੂਆ ਸੂਈ ਹੈਗੀ, ਜੇਰ ਤੁਹਾਡੇ ਸਾਹਮਣੇ ਪਈ ਹੈਗੀ।
ਦੰਦਾਂ 'ਚ
ਤੇ ਆਪਣੇ ਕੋਲ ਬਾਕੀ ਆਪਾਂ ਆਪ ਵੀ ਵੀਡੀਓ ਬਕਾਇਦਾ ਬਣਾ ਲਈ।
ਜੇਰੇ ਦੀ ਡਾਨਾ। ਠੀਕ ਹੈ ਜੀ,
ਤੇ ਤੜਕੇ ਐ ਮੰਨ ਕੇ ਚੱਲ ਇਹ ਸੂਈ ਸੀ ਬਈ 8 ਵਜੇ, ਆਪਣੀ ਐ ਨਹੀਂ ਵੀ 8-9 ਕਿਲੋ ਦੀ ਬੋਲੀ ਕੱਢੀ ਵੀ ਹੈਗੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਦੇ ਆਪਣੇ ਕੋਲ ਹੋਰ ਕੋਈ ਗਾਂ ਸੂਈ ਵੀ ਨਹੀਂ।
ਠੀਕ ਹੈ,
ਅੱਜ ਦੀ ਡੇਟ ਦੇ ਵਿੱਚ ਦੁੱਧ ਇਹਦਾ ਸੈਂਪਲ ਜਿਹੜਾ ਦੁੱਧ ਜਿੰਨੀ ਫੈਟ ਆਈ ਹੈਗੀ ਉਹ ਆਪਣੇ ਕੋਲ ਰਿਕਾਰਡ ਹੈ ਇਹਦਾ ਵਿਦ ਪ੍ਰੂਫ, ਗੱਲ ਕਹਿਣ ਦੀ ਨਹੀਂ ਹੋਣੀ।
ਹਾਂਜੀ, ਠੀਕ ਹੈ ਗੱਲ। ਵਿਦ ਪ੍ਰੂਫ ਸਿਸਟਮ ਸਾਰਾ।
ਹਾਂ
ਤੋੜ ਦੇ ਖੋਲ ਕੇ ਇਹਨੂੰ। ਬੱਚਾ ਕੀ ਹੈ ਨਾਲ ਇਹਦੇ?
ਬੱਸਾ ਬਾਈ
ਨਾਲ ਇਹਦੇ ਹੈਗਾ ਮੇਲ ਕਾਫ। ਦੰਦਾਂ 'ਚ ਕਿਵੇਂ ਬਾਈ?
ਦੰਦੋਂ ਬਈ 6 ਦੰਦ ਦਾ ਬੈੜ ਵੀ
ਦੰਦਾਂ 'ਚ 6 ਦੰਦ ਤੇ ਬੈੜ ਬਾਡੀ ਵਾਲੀ। ਇੱਕ ਗੱਲ ਤੁਹਾਨੂੰ ਸ਼ੁਰੂ 'ਚ ਹੀ ਦੱਸ ਦਣਾ, ਬੈੜਾਂ ਸਾਰੀ ਟੌਪ ਕੁਆਲਿਟੀ 'ਚ ਹੀ ਮਿਲਣਗੀਆਂ, ਇੱਕ ਤੋਂ ਇੱਕ, ਇੱਕ ਤੋਂ ਇੱਕ ਤੁਹਾਨੂੰ ਪਲੱਸ ਹੀ ਮਿਲੂਗੀ, ਮਿਹਨਤ ਨਹੀਂ ਮਿਲਦੀ ਬੈੜ ਕੋਈ ਵੀ।
ਉੱਥੇ ਬੰਨ ਲਾ ਉਧਰ ਬਣਾ ਵੀਡੀਓ ਬਣਾਵਾਂਗੇ
ਤੇ ਬਾਕੀ ਇੱਥੇ ਤੋਂ ਤੋਰਾ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ, ਆਰਡਰ ਬਿਲਕੁਲ ਫਿਕਸ ਆ ਗਿਆ। ਮੋੜ ਲਾ ਬਈ ਇੱਥੋਂ। ਤੇ ਬੈੜਾਂ ਸਾਰੀ ਤੁਹਾਨੂੰ ਤਕਰੀਬਨ ਤਕਰੀਬਨ ਦੰਦਾਂ 'ਚ ਹੀ ਮਿਲਣਗੀਆਂ, ਜਵਾਨੀ ਵਾਲੀਆਂ ਬੈੜਾਂ ਹੀ ਮਿਲਣਗੀਆਂ ਤਕਰੀਬਨ ਸਾਰੀਆਂ। ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਥਣ ਦੇ ਸਾਈਜ਼ ਦੀ ਕਰ ਲਈਏ, ਵੀ ਐਂਡ ਤੋਂ ਐਂਡ ਹੋਊਗਾ ਕੰਮ, ਤੁਹਾਨੂੰ ਐ ਲੱਗੀ ਜਾਊ ਇੱਕ ਤੋਂ ਇੱਕ, ਇੱਕ ਤੋਂ ਇੱਕ, ਟੌਪ ਤੋਂ ਟੌਪ ਹੀ ਆਈ ਜਾਊਗੀ। ਜਿਵੇਂ ਮੂਸੇ ਵਾਲੇ ਦੇ ਗਾਣਿਆਂ 'ਚ ਆਉਂਦਾ ਹੁੰਦਾ, ਇੱਕ ਅੰਤਰਾ ਟੌਪ, ਦੂਜਾ ਉਦੋਂ ਵੀ ਟੌਪ। ਰੇਟ ਬਾਈ ਨੇ ਸ਼ੁਰੂ 'ਚ ਹੀ ਦੱਸਤਾ ਵੀ ਰੇਟ ਇਹਨਾਂ ਦਾ ਫੋਨ ਤੇ ਹੋਊਗਾ, ਨੰਬਰ ਬਾਈ ਨੂੰ ਮਿਲਿਆ ਲਿਓ, ਡਰਨ ਦੀ ਲੋੜ ਨਹੀਂ, ਰੇਟ ਮਾਰਕੀਟ ਰੇਟਾਂ ਦੇ ਹਿਸਾਬ ਨਾਲ ਹੀ ਹੋਣਗੇ।
ਬਈ, ਕੋਈ ਆਪਣੇ ਕੋਲ ਡਰਾਉਣ ਵਾਲਾ ਰੇਟ ਨਹੀਂ ਹੋਣਾਗਾ, ਜਮਾ ਜਾਇਜ਼ ਰੇਟ ਹੋਊਗਾ, ਕਿਉਂਕਿ ਬਈ ਚੀਜ਼ਾਂ ਨਹੀਂ ਆ।
ਠੀਕ ਹੈ ਜੀ। ਤੇ ਬਾਕੀ ਚੀਜ਼ਾਂ ਮਿਲਣਗੀਆਂ ਦੁੱਧ ਵਾਲੀਆਂ, ਉਹ ਤੁਹਾਨੂੰ ਗਵਾਹੀ ਭਰਦੀਆਂ ਵੀ ਨੇ। ਤੇ ਹੁਣ ਮਾਰਦੇ ਕਰੀ ਆ 3 ਨੰਬਰ ਵਾਲੀ ਤੇ, ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀ ਬਈ ਦੂਜਾ ਸੂਆ ਸੂੰਦੀ ਹੈਗੀ, ਹਜੇ 12 ਦਿਨ ਪੈਂਡਿੰਗ ਪਏ ਨੇ ਇਹਦੇ ਪੂਰੇ ਬੈਡ ਦੇ।
ਇਹ ਕਿੰਨਾ ਕੁ ਟਾਈਮ? 12 ਦਿਨ।
ਬਾਕੀ ਐ ਬਈ ਕੁਛ ਗਾਵਾਂ ਹੈਗੀਆਂ ਨੇ ਵਿੱਚੋਂ ਜਿਹੜੇ ਲੋਕਲ ਲਈਆਂ ਵੀ ਨੇ, ਨਹੀਂ ਜ਼ਿਆਦਾਤਰ ਤਾਂ ਆਪਣੇ ਕੋਲ ਫਾਰਮ ਦਾ ਮਾਲ ਆ ਸਾਰੀ A to Z ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੱਦ ਕਾਠ ਦਾ ਉਰੇ ਤੇ ਉਹਦਾ ਆਈਡੀਆ ਕਰਾ ਦੀ ਤੇ ਇਹਦੀ ਚੜਾਈ ਦਾ ਆਈਡੀਆ ਕਰਾ ਦੀ ਗਰੀ ਵੀ ਇਹਦੀ ਚੜਾਈ ਕਿੰਨੀ ਆ, ਜਿਵੇਂ ਮੱਝਾਂ ਦੀ ਬਾਡੀ ਹੁੰਦੀ ਆ।
ਬਾਕੀ ਇਹ ਬਈ ਬੈਡ ਨੇ ਬਣਨਾ ਬਹੁਤ ਹੈ, ਬੈਡ ਕੱਚੀ ਹੈਗੀ, ਸਪੇਸ ਬਹੁਤ ਪਈ ਹੈ ਇਹ ਤਾਂ।
ਠੀਕ ਹੈ ਗੱਲ।
ਹਾਂ
ਤੇ ਆਰਡਰ ਰੱਖੂਗੀ ਭਾਈ ਆ ਨਾਲ ਲੱਗਮਾ ਹਨਾ।
ਜਮਾ ਵੀਰੇ ਫੈਕਸ ਹੀ ਰੱਖਣਾ। ਬਾਕੀ ਬਈ ਸਾਰੀਆਂ ਗਾਵਾਂ ਆਪਣੇ ਕੋਲ ਨੇ, ਵੀ ਦੂਜੇ ਨਹੀਂ ਹੋਣੀ ਆਪਣੇ ਕੋਲ ਟੁੱਟਵੇਂ ਲੇਵੇ ਵਾਲੀਆਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਸਾਰੇ ਫੈਕਸ ਆਰਡਰ ਵਾਲੀ ਹੋਣੀ ਆ।
ਇਹ ਆ ਗਈ 3 ਨੰਬਰ ਤੇ। ਇਹਦਾ ਰਿਕਾਰਡ ਦੁੱਧ ਦਾ ਕੀ ਆ ਬਾਈ?
ਰਿਕਾਰਡ ਵੀਰੇ 38 ਕਿਲੋ ਦੁੱਧ ਦਿੱਤਾ ਹੋਵੇ ਦਾ ਪਹਿਲਣ ਦਾ।
ਪਹਿਲਣ ਦਾ। ਹੁਣ ਦੰਦਾਂ 'ਚ ਕਿਵੇਂ?
ਹਾਂ 40 ਤੋਂ ਬਾਹਰ ਖੁੱਲਾ ਪਾਉਣਾ ਨਹੀਂ ਦੁੱਧ, 6 ਦੰਦ ਦਾ ਵੀਰੇ।
6 ਦੰਦ। ਇਹ ਆ ਗਈ 3 ਨੰਬਰ ਵਾਲੀ। ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ। ਲੈ ਤੋੜ ਦੇ ਉਹਨੂੰ ਵੀ ਖੋਲ ਕੇ, ਤੇ ਕੁਛ ਗਾਵਾਂ ਤੁਹਾਨੂੰ ਮੈਂ ਖੜੀਆਂ ਵੀ ਦਿਖਾ ਦੂੰਗਾ ਤੇ ਕੁਛ ਵਿੱਚੋਂ ਤੋੜ ਕੇ ਦਿਖਾ ਦੂੰਗਾ। ਲੈ ਇਹਦਾ ਤੋਰਾ ਤੁਹਾਨੂੰ ਆਪਾਂ ਚੈੱਕ ਕਰਾ ਦਾਂਗੇ। ਕੱਦ ਆ ਗਿਆ ਫੁੱਲ ਵੱਡਾ, ਬਾਡੀ ਵੀ ਫੁੱਲੇ ਆ ਗਈ, ਪੇਟ ਵਾਲੀ ਗਾਂ ਆ ਗਈ। ਦਿਨ ਬਾਈ ਕਹਿੰਦਾ ਇਹਦੇ 10 ਤੋਂ 12 ਹਜੇ ਪੈਂਡਿੰਗ ਨੇ, ਦੁੱਧ ਪਾਊਗੀ 40 ਲੀਟਰ, ਸੂਆ ਹੈਗੀ ਆ ਦੂਜਾ।
ਕੱਦ ਵੀ ਫੁੱਲ ਆ, ਲੰਬਾਈ ਵੀ ਫੁੱਲ ਆ ਤੇ ਪ੍ਰਿੰਟ ਵੀ ਇਹਦਾ ਸੁੱਖ ਨਾਲ ਲਾਜਵਾਬ ਹੀ ਆ ਗਿਆ। ਤੇ ਆਰਡਰ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਚੰਗਾ ਬਣਾਊਗੀ ਤੇ ਆਰਡਰ ਰੱਖੂ ਵੀ ਨਾਲ ਲੱਗਵਾਂ। ਇਥੋਂ ਅਗਲੇ ਬੰਨੇ ਦਿਖਾ ਦੀ ਗੈਰੀ ਓਏ, ਭਾਰਤ ਵਾਲਾ ਨਕਸ਼ਾ ਹੀ ਬਣੂਗਾ ਇਹਦੇ। ਜਿਵੇਂ ਜਿਵੇਂ ਜੋਸ਼ ਮਾਰੂਗੀ ਨਾੜਾਂ ਉਵੇਂ ਉਵੇਂ ਉੱਭਰਨਗੀਆਂ ਹਜੇ ਹੋਰ, ਕਿਉਂਕਿ ਦਿਨ ਇਹਦੇ ਹਲੇ 10 ਤੋਂ 12 ਪੈਂਡਿੰਗ ਪਏ ਨੇ। ਜਿਹੜੇ ਸੱਜਣ ਨੂੰ ਜ਼ਰੂਰਤ ਹੋਊ, ਜਿਵੇਂ ਕਿਸੇ ਸੱਜਣ ਨੇ ਨਵਾਂ ਫਾਰਮ ਦਾ ਆਗਾਜ਼ ਕਰਨਾ, ਉਹ ਸੰਪਰਕ ਬਾਈ ਨਾਲ ਕਰ ਸਕਦਾ। ਚੰਗੇ ਦੁੱਧ ਵਾਲੇ ਚੰਗੀ ਕੁਆਲਿਟੀ ਦੇ ਪਸ਼ੂ ਤਕਰੀਬਨ 12 ਮਹੀਨੇ 30 ਦਿਨ ਹੀ ਬਾਈ ਕੋਲ ਅਵੇਲੇਬਲ ਹੁੰਦੇ ਆ।
ਹਰ ਟਾਈਮ ਹੀ ਹੁੰਦੀਆਂ ਨੇ ਬਾਈ ਆਪਣੇ ਕੋਲ 15 ਤੋਂ 20 ਗਾਵਾਂ ਹਰ ਟਾਈਮ ਹੁੰਦੀਆਂ ਹੁੰਦੀਆਂ ਨੇ।
ਠੀਕ ਆ ਜੀ, ਹੁਣ ਮਾਰਦੇ ਗਰੀ 4 ਨੰਬਰ ਵਾਲੀ ਤੇ ਨੰਬਰ ਵਾਈਜ਼ ਗੱਲਬਾਤ ਕਰ ਲਓ। ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ ਤੇ ਇਹ 26 27 ਕਿਲੋ ਦਿੱਤਾ ਹੋਇਆ ਪਹਿਲਾਂ ਦਾ ਦੁੱਧ।
ਠੀਕ ਆ ਜੀ। ਇਹ ਦੰਦਾਂ 'ਚ ਕਿਵੇਂ ਆ?
ਦੰਦੋ ਇਹ ਵੀ 6 ਦੰਦ ਦੀ ਆ ਬਾਈ।
ਇਹ ਵੀ 6 ਦੰਦ। ਭਾਲ ਕੇ ਕਿੱਥੋਂ ਲਿਆਉਣਾ ਇੰਨੀਆਂ?
ਬਾਈ ਦਿਨ ਤਾਂ ਲੱਗ ਜਾਂਦੇ ਨੇ ਜ਼ਰੂਰ, ਠੀਕ ਨਾ ਗੱਲ।
ਠੀਕ ਹੈ, ਠੀਕ ਹੈ,
ਬਾਕੀ ਐ ਬਈ ਆਪਣਾ ਅੱਜ ਦਾ ਕੰਮ ਨਹੀਂ, ਪੁਰਾਣਾ ਕੰਮ ਆਗਾ ਤੇ ਉਹਦਾ ਆਪਾਂ ਪਿੰਡਾਂ 'ਚੋਂ ਖਰੀਦੀਏ।
ਠੀਕ ਹੈ। ਨਹੀਂ ਹੁਣ ਗਾਵਾਂ ਦਾ ਸਿਸਟਮ ਕਹਿੰਦੇ ਬਲੈਕ ਵਾਲਾ ਹੋ ਰਿਹਾ, ਇੰਨੀਆਂ ਤੇ ਇੰਨੀ ਟੌਪ ਕੁਆਲਿਟੀ 'ਚ ਇਕੱਠੀਆਂ ਮਿਲਦੀਆਂ ਨਹੀਂ ਮੇਰੇ ਹਿਸਾਬ ਨਾਲ ਕਿਤੋਂ।
ਇਕੱਠੇ ਤਾਂ ਨਹੀਂ ਬਾਈ ਮਿਲਦੀਆਂ ਹੈਗੀਆਂ, ਜੇ ਫਾਰਮ ਵਾਲਾ ਵੀ ਸੇਲ ਕਰਦਾ ਉਹ ਵੀ ਇੱਕ ਤੇ ਦੋ ਗਾਵਾਂ ਦੂਗਾ ਸੇਲ ਕਰ, ਠੀਕ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ,
ਉਹ ਵੀ ਉਹਨੂੰ ਵੀ ਕੋਈ ਚੀਜ਼ ਦੀ ਜਾਂ ਜ਼ਰੂਰਤ ਹੋਊਗੀ ਤਾਂ ਕਰੂਗਾ, ਅਦਰਵਾਈਜ਼ ਉਹ ਵੀ ਨਹੀਂ, ਬਹੁਤ ਘੱਟ ਕਰਦਾ ਸੇਲ ਫਾਰਮ ਵਾਲਾ ਵੀ।
ਠੀਕ ਹੈ, ਠੀਕ ਹੈ ਗੱਲ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਬਾਈ?
ਇਹ ਬਾ 5-6 ਦਿਨ ਲਊ ਬਾਈ ਇਹ ਵੀ ਬੱਸੀ।
ਹਾਂ, ਇਹਦੀ ਆਰਡਰ ਕੁਆਲਿਟੀ ਮੈਂ ਤੁਹਾਨੂੰ ਖੜੀ ਵੀ ਦਿਖਾ ਦੇਣਾ ਇੱਥੇ, ਕਿਉਂਕਿ ਕੁਛ ਗਾਵਾਂ ਤੋੜ ਦੂੰਗਾ। ਇੱਥੋਂ ਕਰਾ ਦੇ ਗਰੀ ਚੈੱਕ ਆਰਡਰ। ਇਹ 5 ਤੋਂ 6 ਦਿਨ ਬਾਕੀ ਨੇ। ਇਹਦਾ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਜੀ?
ਹੈ ਬੰਨ ਵੀਰੇ। ਇਹ ਬਈ 26 27 ਕਿਲੋ ਦੁੱਧ ਹੋਵੇਗਾ।
26-27 ਕਿਲੋ।
ਹਾਂ, 30 ਦੇ ਨੀਅਰ ਅਬਾਊਟ ਦੁੱਧ ਪਾ ਦੇਣਾ ਬੱਸੀ ਨੇ।
ਠੀਕ ਹੈ ਜੀ, 5 ਦਿਨ ਇਹਦੇ ਬਾਕੀ ਨੇ।
ਬਾਕੀ ਐ ਹਾਈਟ 5-6 ਦਿਨ ਪੈਂਡਿੰਗ ਪੈਣੇ ਹੈ ਬਈ ਇਹਦੇ ਬਾਰੇ ਦਾ।
ਠੀਕ ਹੈ, ਤੇ ਹੁਣ ਆ ਜਾ ਗੈਰੀ 5 ਨੰਬਰ ਵਾਲੀ ਤੇ। ਇਹ ਮੇਰਾ ਖਿਆਲ ਆ ਜ਼ਿਆਦਾ ਕੱਢਦੀ ਆ ਦਿਨ, ਹਨਾ?
ਇਹ ਜ਼ਿਆਦਾ ਕੱਢਦੀ ਹੈ ਬਈ। ਇਹ ਦੁੱਧ ਦੀ ਵੀ ਕੰਪੈਸਿਟੀ ਆਪਾਂ ਚਲੋ ਹਜੇ ਤਾਂ ਵੀ ਦਿਨ ਪਏ ਨੇ ਬੱਸੀ ਦੇ, 20 ਦਿਨ ਪਏ ਨੇ ਪੈਂਡਿੰਗ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਵੀ ਇਹਨੇ ਵੀਰੇ 45 ਕਿਲੋ ਨਾਰਮਲੀ ਦੁੱਧ ਦੇਣਾਗਾ।
ਤੇ ਬਾਕੀ ਇਹਦੇ ਚ ਜਾਤ ਨਸਲ ਵੱਧ ਆ ਥੋੜੀ ਜਿਹੀ, ਹਨਾ?
ਹਾਂ ਜੀ, ਇਹ ਬਈ ਇਹ ਫਾਰਮ 'ਚ ਇਹਨਾਂ ਨਵਾਈ ਨਵੂਈ ਨਹੀਂ ਹੈਗੀ ਇਹ ਤਾਂ ਕਰਕੇ ਇਹ ਤਾਂ ਤੇ ਐ ਮੰਨ ਕੇ ਚੱਲ ਵੀ ਜਿੱਦਣ ਇਹਨੇ ਆਪਦੇ ਜੋਸ਼ ਤੇ ਆਏਗੀ ਆਪਾਂ ਇਹਦਾ ਦੁੱਧ ਮਿਣ ਕੇ ਵੀ ਦੇ ਦਾਂਗੇ 45 ਕਿਲੋ, ਕਹਿਣ ਦੀ ਗੱਲ ਨਹੀਂ ਹੋਣੀਗੀ।
ਠੀਕ ਹੈ ਗੱਲ, ਹਾਂਜੀ, ਠੀਕ ਹੈ ਜੀ। ਸੂਆ ਦੂਜਾ, ਦੰਦਾਂ 'ਚ ਫਾਰਮ 'ਚ ਇਹਦਾ ਇੱਕ ਨੰਬਰ ਹੀ ਦੀ ਗਰੀ ਆਉਂਦੀ ਵੀ ਪਹਿਲੇ ਨੰਬਰ ਤੇ ਇੱਥੋਂ ਦਿਖਾ ਦੇ, ਆਊਗੀ ਵੀ ਪਹਿਲੀਆਂ 'ਚ ਜਿੱਦੇ ਤਿਆਰ ਹੋ ਗਈ ਥੱਲੇ, ਹਨਾ?
ਦੂਜਾ ਵੀਰੇ ਰੇਜ ਨਾਲ ਦੂਜਾ ਹੈਗਾ, ਫਾਰਮ ਚ ਲਈ ਦੰਦਾਂ 'ਚ ਇਹ ਵੀ 6 ਦੰਦੀ ਹੈ ਬੱਸੀ ਇਹ। ਤਿਆਰ ਬਈ। ਹਾਂ, ਅੱਜ ਇਹ ਕੱਚੀ ਦਾ ਗਾ ਉਸ ਹਿਸਾਬ ਨਾਲ ਰੇਟ ਲੱਗ ਜੂਗਾ, ਜਿੱਦਣ ਇਹਨੇ ਤਿਆਰ ਹੋ ਗਈ ਉਦਣ ਉਸ ਹੋਰ ਹਿਸਾਬ ਨਾਲ ਰੇਟ ਲੱਗੂਗਾ।
ਠੀਕ ਹੈ ਜੀ। ਉਹ ਹਿਸਾਬ ਸਾਮ ਸੂਮ ਵਾਲੇ ਡਰਿਓ ਨਾ, ਬਾਈ ਕਹਿੰਦਾ ਛੱਡ ਦਾਂਗੇ ਜਿਹੜੀਆਂ ਕੱਚੀਆਂ ਨੇ। ਤੇ ਬਾਡੀ ਦੇਖ ਕਰ ਸਕਦੇ ਹੋ ਚੈੱਕ, ਤੇ ਪ੍ਰਿੰਟ ਬਾ ਕਮਾਲ ਆ, ਤੇ ਆਰਡਰ ਦਾ ਸਾਈਜ਼ ਜਿਹੜਾ ਸੋਹਣਾ ਬਣਾਊ। ਜਿਵੇਂ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਫਿਕਸ ਆਰਡਰ ਦੀਆਂ ਗਾਵਾਂ ਮਿਲਣਗੀਆਂ, ਟੁੱਟਵੇਂ ਲੇਵੇ ਦੀ ਗਾਂ ਨਹੀਂ ਮਿਲਦੀ ਕੋਈ ਵੀ।
ਟੁੱਟ ਮੇਲੇ ਵਾਲੀ ਨਹੀਂ ਬਈ। ਹੁਣ
ਤੇ ਹੁਣ ਮਾਰਦੇ ਆ ਵੱਛੀ ਤੇ, ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀ ਪਹਿਲਣ ਆ ਗਈ ਬੱਸੀ, ਇਹ ਮੂੰਹੋਂ ਦੋ ਦੰਦ ਆ ਜੀ, ਦੋ ਦੰਦ ਆ ਜੀ ਬਈ।
ਪਹਿਲਾ ਸੂਆ, 2 ਦੰਦ। ਇਹਦੇ ਕਿੰਨੇ ਦਿਨ ਬਾਕੀ ਨੇ ਜੀ?
ਇਹਦੇ ਦਿਨ ਪੈਣਗੇ 13 ਦਿਨ ਪੈਂਡਿੰਗ ਪੈਣੇ ਬੱਸੀ ਦੇ ਇਹਦੇ ਵੀ ਜੀ।
13 ਦਿਨ ਇਹਦੇ ਬਾਕੀ ਨੇ। ਕੱਦ ਕਾਠ ਇਹਦਾ ਵੀ ਬਹੁਤ ਸੋਹਣਾ। ਤੇ ਉਹੀ ਗੱਲ ਜਿਵੇਂ ਸਟਾਰਟਿੰਗ 'ਚ ਹੀ ਦੱਸੀ ਆ ਵੀ ਕੁਆਲਿਟੀ ਦੀਆਂ ਚੀਜ਼ਾਂ ਹੀ ਮਿਲਣੀਆਂ ਤੁਹਾਨੂੰ ਬਾਈ ਕੋਲੇ। ਇਹ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਬਈ ਜਿਵੇਂ ਇਹਦਾ ਬਾਡੀ weight ਆਗਾ, ਬਰੀਡ ਆ ਗਈ, ਠੀਕ ਹੈ ਨਾ ਗੱਲ, ਐ ਮੰਨ ਕੇ ਚੱਲ ਵੀ ਇਹਨੂੰ 28-30 ਕਿਲੋ ਦੁੱਧ ਬੱਸੀ ਨੂੰ ਦੇਣਾ ਚਾਹੀਦਾਗਾ।
ਹਾਂਜੀ, 28-30। ਤੇ ਸੰਭਾਲ ਕਿਸੇ ਸੱਜਣ ਨੇ ਇਹਦੀ ਚੰਗੀ ਕਰੀ ਹੈ ਨਾ, ਚਮਕ ਚਮਕ ਚੰਗੀ ਆ।
ਹਾਂ, ਜਿਵੇਂ ਬੱਸੀ ਹਾਈਟ ਵਧੀਆ ਕੇਅਰ ਕਰੀ ਵੀ ਹੈ ਬਈ। ਇਹ ਨਹੀਂ ਵੀ ਆਪਾਂ ਊਂ ਆਮ ਘਰੋਂ ਆਪਾਂ ਨੂੰ ਫਾਰਮ ਦੀ ਨਹੀਂ ਕਹਿ ਸਕਦੇ ਕਿ ਵੀ 10 ਕੁ ਗਾਵਾਂ ਵਧੀਆ ਰੱਖੀਆਂ ਵੀ ਸੀ ਵੀਰ ਕੋਲੇ।
ਠੀਕ ਹੈ, ਫਾਰਮ ਵਾਲੀਆਂ ਨੂੰ ਟੱਕਰ ਦਿੰਦੀ ਆ, ਕਹਿਣ ਦਾ ਭਾਵ ਆ।
ਹਾਂ, ਵੀ ਉਹ ਉਹਦੀ ਵਧੀਆ ਕੇਅਰ ਕਰੀ ਵੀ ਹੈਗੀ। ਇਹ ਫੌਜੀ ਵੀਰ ਕੋਲੇ ਸੀ ਇਹ ਬੈਡ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਹੁਣ ਗੈਰੀ ਚੱਲ ਪਾ ਅਗਲੇ ਨੰਬਰ ਤੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਾਈ ਦੂਜਾ ਸੂਆ ਬੈੜ ਸੂੰਦੀ ਹੈਗੀ।
ਇਹ ਵੀ ਦੰਦਾਂ 'ਚ
ਇਹ ਵੀ ਦੰਦਾ ਜੀ, ਇਹ 10 ਦਿਨ ਪੈਂਡਿੰਗ ਪੈਣੇ ਜੀ।
ਇਹਦਾ ਰਿਕਾਰਡ ਕੀ ਹੈ ਪਹਿਲਣ ਦਾ?
ਇਹਦਾ 25 ਕਿਲੋ ਦਿੱਤਾ ਬਾਈ ਨੇ।
ਤਕਰੀਬਨ ਜੇ ਮੈਂ ਗੱਲ ਕਰ ਲਾਂ ਨਾਰਮਲ ਆਪਣੇ ਕੋਲੇ ਪਹਿਲਣਾ 25 ਤੋਂ ਸਟਾਰਟ ਵਾਲੀਆਂ।
25 ਕਿਲੋ ਤੋਂ ਸਟਾਰਟਿੰਗ ਨਹੀਂ ਹੈ, 25 ਤੋਂ ਸਟਾਰਟਿੰਗ ਵਾਲੀ ਨੇ ਬਾਈ, 25 ਤੋਂ ਥੱਲੇ ਵਾਲੀ ਗਾਂ ਕੋਈ ਨਹੀਂ ਹੈਗੀ ਇਸ ਟਾਈਮ ਆਪਣੇ ਕੋਲ।
ਠੀਕ ਹੈ, 25 ਤੋਂ ਥੱਲੇ ਵਾਲੀ ਨਹੀਂ ਹੈਗੀ ਕੋਈ। ਠੀਕ ਹੈ ਜੀ। ਇਹ ਦੰਦਾਂ 'ਚ 6 ਦੰਦ, 10 ਦਿਨ ਇਹਦੇ ਪੈਂਡਿੰਗ ਨੇ ਤੇ ਪਹਿਲਣ ਦਾ ਰਿਕਾਰਡ 25 ਕਿਲੋ ਦਾ। ਇਸ ਵਾਰੀ ਤੁਹਾਡੀ ਸੇਵਾ ਵੀ ਇਹ ਤੋਂ 20 ਲੈ ਲਓਗੇ ਜਾਂ 30 ਲੈ ਲਓਗੇ, ਉਹ ਕੇਅਰ ਤੇ ਡਿਪੈਂਡ ਕਰਦਾ ਬਾਈ।
ਉਹ ਬਾਕੀ ਬਾਈ ਵਾਲੀ ਕੇਅਰ ਆ। ਬਾਕੀ ਮੌਸਮ ਵਧੀਆ ਬਾਈ, ਬਾਕੀ ਉਹ ਮੌਸਮ ਵੀ ਵਧੀਆ ਹੈ ਤਾਂ।
ਠੀਕ ਹੈ ਜੀ, ਉਹ ਕਰੂਗਾ ਇਹਦੀ ਕੇਅਰ ਤੇ ਡਿਪੈਂਡ।
ਹਾਂ,
ਲੈ ਕਰੀ ਇੱਧਰ ਨੂੰ।
ਬਾਕੀ ਇਹ ਬਾਨਾ ਬੋਨਾ ਬੈੜਾ ਬਹੁਤ ਨੇ, ਇਹ ਕੱਚੀਆਂ ਢੱਲਾਂ ਢੋਲਾਂ ਬਹੁਤ ਪਈਆਂ ਨੇ ਬੱਸੀ ਦੀਆਂ ਜੀ।
ਠੀਕ ਹੈ ਗੱਲ, ਉਹੀ ਗੱਲ ਆ ਜਿਵੇਂ 70 ਕਿਲੋ ਵਾਲੀ ਬੋਰੀ ਆ ਜੀਰੀ ਵਾਲੀ, ਉਹ ਸਿਸਟਮ ਕਰ ਦੂਗੀ ਥੱਲਿਓਂ।
ਹਾਂ,
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ, ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ ਵੀ ਇੱਕ ਤੋਂ ਇੱਕ ਟੌਪ ਨਗੀਨਾ ਹੀ ਮਿਲੂਗਾ। ਇਹਦੀ ਕੀ ਗੱਲਬਾਤ ਆ ਜੀ?
ਇਹ ਬਾਈ ਦੂਜਾ ਸੂਆ ਬੱਸੀ ਸੂੰਦੀ ਹੈਗੀ।
ਇਹ ਕਿੰਨੇ ਦਿਨ ਕੱਢਦੀ ਆ?
ਇਹਦੇ ਦਿਨ 15 ਦਿਨ ਪੈਂਡਿੰਗ ਪੈਣੇ ਬਾਈ ਬੱਸੀ ਦੇ।
15 ਦਿਨ ਬਾਕੀ ਹੈ ਜੀ
ਹਾਂ, ਇਹਦਾ 32 ਕਿਲੋ ਦੁੱਧ ਦਿੱਤਾ ਪਿਆ ਹੈਗਾ।
ਪਹਿਲਣ ਦਾ।
ਹਾਂ, ਵਿਦ ਪ੍ਰੂਫ ਆਲੇ ਜੇ ਕਈ ਵਾਰ ਐ ਹੁੰਦਾ ਆਲਾ ਕਹਿੰਦਾ ਬਾਈ ਆ ਚਲੋ ਨਫਾ ਦਾ ਗੱਲ ਵੱਖਰੀ ਆਪਾਂ ਲੈਣੀ ਹੈਗਾ, ਨਹੀਂ ਆਲੇ ਦੇ ਆਪਾਂ ਘਰ ਦੇ ਵੀ ਆਲਾ ਜਾ ਕੇ ਬਾਈ ਪੁੱਛ ਲਈ ਜਾ ਕੇ, ਠੀਕ ਹੈ ਨਾ, ਵੀ ਜਿੱਥੋਂ ਚੀਜ਼ ਆਈ ਹੈਗੀ ਉਹਦਾ ਵੀ ਆਪਾਂ
ਹਾਂਜੀ, ਠੀਕ ਹੈ ਜੀ, ਜਿੱਥੋਂ ਆਈ ਆ। ਤੇ ਬਾਕੀ ਮੇਰੇ ਹਿਸਾਬ ਨਾਲ ਜਿਹੜਾ ਜਾਣਕਾਰ ਸੱਜਣਾ ਉਹਨੂੰ ਕਿਤੋਂ ਪੁੱਛਣ ਦੀ ਲੋੜ ਨਹੀਂ ਪੈਣੀ, ਉਹਨੂੰ ਇਹਨਾਂ ਦੀ ਕੁਆਲਿਟੀ ਦੱਸ ਦੂ, ਇਹਨਾਂ ਦੀ ਨਸਲ ਦੱਸ ਦੂਗੀ ਬਾਈ, ਜਾਤ ਵੀ ਇਹ ਕਿੰਨਾ ਕੁ ਦੁੱਧ ਕੱਢ ਦੇਣਗੀਆਂ।
ਪੁੱਛਣ ਦੀ ਲੋੜ ਨਹੀਂ ਪੈਣੀ। ਕੁਆਲਿਟੀ ਬਈ ਬਾਕੀ ਜਿਹੜੀ ਆਹ ਚੀਜ਼ਾਂ ਨੇ ਪਿੱਠ ਪੋੜੇ ਨੇ ਬਾਈ ਜਾਨਵਰ ਦੇ, ਇਹੀ ਦੱਸ ਦੇਣਗੇ ਬਰੀਡ ਦੇ ਵਿੱਚ ਨੇ, ਕ੍ਰਾਸ ਨਹੀਂ ਹੈ। ਇਹ ਚੀਜ਼ਾਂ ਅਸਲ ਗਵਾਹੀ ਭਰਨਗੇ ਜਾਨਵਰ।
ਪਹਿਲਣ ਦਾ ਕਿੰਨਾ? 32 ਕਿਲੋ ਪਾ ਦੂ 40
32 ਕਿਲੋ ਵੀਰੇ, 35 ਕਿਲੋ ਨਾਰਮਲੀ ਦੁੱਧ ਦੇਣਾਗਾ, ਬਾਕੀ ਉਹ ਬਾਈ ਸੇਵਾ ਅਗਲੇ ਦੀ।
35 ਕਿਲੋ। ਠੀਕ ਹੈ ਜੀ।
ਹਾਂ,
ਆ ਫਾਰਮ ਵਾਲੇ ਸੱਜਣ 40 ਵੀ ਲੈ ਸਕਦੇ ਨੇ, ਨਾਰਮਲ ਸੱਜਣ 35 ਪਲੱਸ ਬਾਈ ਕਹਿੰਦਾ ਕੱਢੀ ਜਾਣਗੇ ਇਹਦੇ ਥੱਲੋਂ।
35 ਕਿਲੋ ਆਪਾਂ ਕਹਿ ਕੇ ਦਵਾਂਗੇ ਬਾਈ, ਠੀਕ ਹੈ ਨਾ ਗੱਲ, ਕੋਈ 40 ਨਹੀਂ ਕਹਿੰਦੇ, ਜੇ ਵੱਧ ਕੱਢੂਗੀ ਆਲਾ ਭੱਜ ਕੇ ਫੇਰ ਖੁਸ਼ ਹੋ ਕੇ ਆਉਂਦਾ ਗਾ।
ਠੀਕ ਹੈ ਜੀ। ਹਾਂ, ਉਹੀ ਸਵਾਦ ਵਾਲੀ ਗੱਲ ਏ ਫੇਰ ਆ ਵੀ ਜਦੋਂ ਕਿਲੋ 2 ਕਿਲੋ ਵੱਧੇ ਕੱਢੇ ਜਾਂਦੇ।
ਵੱਧ ਕੱਢਦਾ ਜਾਨਵਰ ਨਾ ਬਾਈ ਫੇਰ ਭੱਜ ਕੇ ਆਲਾ ਆਉਂਦਾ।
ਤੇ ਹੁਣ ਮਾਰਦੇ ਆ ਅਗਲੀ ਬੈੜ ਤੇ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਬਾਈ ਦੂਜਾ ਸੂਆ ਬੈੜ ਸੂੰਦੀ ਹੈਗੀ, ਤੇ ਇਹਦੇ ਪਏ ਨੇ ਬਾਈ ਇਹ 18 ਤੋਂ 20 ਦਿਨ ਬੱਸੀ ਦੇ।
ਇਹ ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ? ਠੀਕ ਹੈ ਜੀ।
ਹਾਂ, ਇਹਦਾ ਰਿਕਾਰਡ ਮੰਨ ਕੇ ਚੱਲ ਇਹ 37 37 ਕਿਲੋ ਦਿੱਤਾ ਪਿਆ ਹੈਗਾ।
ਇਹਦਾ ਰਿਕਾਰਡ ਕੀ ਹੈ ਜੀ? ਠੀਕ ਹੈ ਜੀ। ਤੇ ਬਾਕੀ ਆਰਡਰ ਸੋਹਣਾ ਬਣਾਊਗੀ ਇਹ ਵੀ।
ਹਾਂ, ਇਹ ਵੀ ਬੈੜ ਕੱਚੀ ਹੈ, ਇਹ ਬਣਾਉਣਾ ਬਹੁਤ ਆ ਬੈੜ ਨੇ, ਕਿਉਂਕਿ ਬੋਡੀ ਵੇਟ ਵੀ ਨਮਾਈ ਕਰਕੇ ਨਾ ਥੋੜੀ ਗਿੱਲੀ ਕਰਕੇ ਉਹ ਲੱਗਦੀ ਹੈਗੀ।
ਠੀਕ ਹੈ ਜੀ,
ਇਹ ਵੀ ਫਾਰਮ ਚ ਹੀ ਆਈ ਹੈਗੀ ਬੈੜ ਤੜਕੇ ਸੁਬਾਹ ਹੀ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਐਂਡ ਤੱਕ ਤੁਹਾਨੂੰ ਸਿਰੇ ਤੋਂ ਸਿਰੇ ਹੀ ਮਿਲੀ ਜਾਣਗੀਆਂ।
ਇਹ ਬਾਈ ਆਪਾਂ ਬੰਦੇ ਹੁਣੀ ਤੁਹਾਡੇ ਖੜੇ ਦੇ ਸੌਦਾ ਹੋ ਗਿਆ ਬੈੜ ਦਾ, ਇਹ ਆਪਾਂ ਦੇਤੀ ਸੀ ਉਹਨਾਂ ਨੂੰ।
ਠੀਕ ਹੈ ਜੀ। ਇਹ ਵੇਚਤੀ, ਇਹ ਹੋ ਗਈ ਸੇਲ।
ਹਾਂ, ਇਹ ਯੂਪੀ ਜਾਣੀ ਹੈ ਬਾਈ।
ਇਹਦੀ ਘੰਟੀ ਬਾਈ ਨੂੰ ਤੁਸੀਂ ਨਾ ਲਾਇਓ। ਤੇ ਹੁਣ ਮਾਰਦੇ ਆ ਹੀਫਰ ਤੇ। ਇਹ ਗੱਭਣ ਹੈ।
ਇਹ ਗੱਭਣਾ ਬਾਈ ਜੀ, ਇਹ 6 ਮਹੀਨਿਆਂ ਤੋਂ ਪਲੱਸ ਗੱਭਣਾ ਹੈਗੀ ਬੱਸੀ।
ਠੀਕ ਹੈ ਗੱਲ। ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ 'ਚ ਬਾਈ 2 ਦੰਦ ਹੋ ਕੇ ਚੌਕ ਦੇ ਚੱਕਦੀ ਆ।
ਠੀਕ ਹੈ ਜੀ, 6 ਦੀ ਗੱਭਣ।
ਹਾਂ, 6 ਤੋਂ ਪਲੱਸ ਗੱਭਣਾ ਵੀਰੇ ਹੈ ਵੀ।
ਪਤਾ ਤਾਂ ਨਹੀਂ ਲੱਗਿਆ ਕਿਹੜਾ ਇਹਦੇ ਸੀਮਨ ਕਿਹੜਾ ਲੱਗਿਆ?
ਸੀਮਨ ਬਾਈ ਆਪਾਂ ਕਨਫਰਮ ਦੇ ਦਾਂਗੇ ਆਪਾਂ, ਉਹਦਾ ਆਪਾਂ ਇਹ ਕੋਈ ਪੁੱਛਿਆ ਨਹੀਂਗਾ।
ਠੀਕ ਹੈ। ਤੇ ਜਿੰਨੀਆਂ ਗਾਵਾਂ ਆਪਾਂ ਗੱਭਣ ਦਿਖਾਈਆਂ ਸੀਮਨ ਦਾ
ਉਹਨਾਂ ਰਿਕਾਰਡ ਹੈਗਾ ਆਪਣੇ ਕੋਲੇ ਹੈਗਾਗਾ, ਵਿੱਚ ਇੱਕ ਦੋ ਜਾਨਵਰਾਂ ਦੇ ਨਹੀਂ ਹੈਗੇਗੇ, ਬਾਕੀ ਨਹੀਂ ਸਾਰੇ A to Z ਆਪਣਾ ਰਿਕਾਰਡ ਹੈਗਾ।
ਠੀਕ ਹੈ, ਬਾਕੀ ਸਾਰੀਆਂ ਦੇ ਤਕਰੀਬਨ ਇੰਪੋਰਟਡ ਹੀ ਲੱਗੇ ਹੋਣੇ ਆ, ਕਿਉਂਕਿ ਜਿਹੜੀਆਂ ਵੱਡੇ ਦੁੱਧ ਵਾਲੀਆਂ ਹੁੰਦੀਆਂ ਤਕਰੀਬਨ ਫਾਰਮਾਂ 'ਚੋਂ, ਉਹਨਾਂ ਦੇ ਇੰਪੋਰਟਡ ਸੀਮਨ ਹੀ ਲੱਗੇ ਹੁੰਦੇ ਆ।
ਇਨਪੋਰਟਡ ਹੀ ਨੇ ਸੀਮਨ ਬਾਈ। ਬਾਕੀ ਹੁਣ ਇਹ ਵੀ ਬਾਈ ਫਾਰਮ 'ਚ ਆਈਆਂ ਨੇ ਬੱਸੀਆਂ ਦੋ, ਇਹ ਇਕੱਠਾ ਜੋੜਾ ਹੈਗਾ, ਇੱਕ ਇਹ ਇੱਕ ਕਾਲੀ ਹੈ, ਤੇ ਇਹਦੇ ਮੰਨ ਕੇ ਪੂਰਾ ਗੋਬਰ ਵੀ ਨਹੀਂ ਲਿਆ ਹੈਗਾ।
ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਫਾਰਮ ਵਾਲੇ ਫਿਰ ਲਵੇੜ ਤਵੇੜ ਕੇ ਜੀ ਰੱਖਦੇ ਹੁੰਦੇ ਨੇ ਨਾ।
ਹਾਏ ਨਮਾਈਏ ਨੂੰ। ਹਾਂ, ਇਹ ਤੜਕੇ ਆਪਾਂ ਹੀ ਨਮਾਈਏ ਵੀਰੇ।
ਠੀਕ ਹੈ ਜੀ,
ਇਹਦਾ ਰਿਕਾਰਡ ਸਾਰੇ ਆਪ ਕਿਹੜੇ ਦੀ ਹੈਗੀ, ਅੱਗੇ ਕਿਹੜਾ ਲੱਗਿਆ ਹੋਇਆ, ਇਹਦਾ ਵੀ ਸਾਰਾ ਰਿਕਾਰਡ ਮਿਲ ਜੂਗਾ।
ਹਾਂਜੀ, ਠੀਕ ਹੈ। A to Z record ਮਿਲੂਗਾ ਤੁਹਾਨੂੰ ਸਾਰੀਆਂ ਗਾਵਾਂ ਦਾ। ਤੇ ਹੁਣ ਮਾਰਦੇ ਅਗਲੀ ਵੱਛੀ ਤੇ, ਇਹਦੇ ਸਿੰਗਾ ਨਿੱਕਾ ਨਿੱਕਾ ਉਹ ਵੀ ਦਿਖਾ ਦੇ ਗਰੀ, ਪਰ ਜਾਤ ਕੁਆਲਿਟੀ ਬਹੁਤ ਹੈ ਇਹਦੇ 'ਚ।
ਜਾਤ ਕੁਆਲਿਟੀ ਬਹੁਤ ਆ। ਇਹ ਵੀ 6 ਤੋਂ ਗੱਭਣਾ ਬਾਈ, 6 ਦੇ ਪਲੱਸ ਹੀ ਉੱਤੇ ਹੀ ਹੈਗੀ। ਇਹ ਮੋਹ ਖੀਰੀ ਆ ਜੀ, ਇਹ ਦੁੱਧ ਦੰਦ ਜਮਾ, ਬਾਡੀ ਪਕਾ ਹਾਈਟ ਵੀ ਸਾਰੇ ਕੰਮ ਨਾਲੋਂ ਉੱਚੀ ਜਾਣਾ ਇਹਨੇ।
ਇਹ ਦੰਦਾ, ਇਹ ਖੀਰੀ, ਇਹ ਬਾਡੀ ਬਹੁਤ ਬਣਾਊ ਹਨਾ। ਹਾਂ, ਕਿਉਂਕਿ ਖੀਰੀ ਆ, ਖੀਰੀ ਆ ਤਕਰੀਬਨ ਚੰਗੀਆਂ ਗਾਵਾਂ ਜਿੱਡਾ ਕੱਦ ਲਈ ਖੜੀ ਆ ਹੁਣੀ। ਇਹਦੇ ਕਿਹੜਾ ਲੱਗਿਆ ਬਾਈ?
ਇਹਦੀ ਬਾਈ ਆਪਣੇ ਕੋਲ ਪਿਆ ਗਾ ਲਿਖਿਆ ਹੋਇਆ, ਉਹਦਾ ਆਪਾਂ ਕੋਈ ਗੱਲ ਨੀ, ਜਿਹਨੇ ਲੈਣਾ ਆਪਾਂ ਰਿਕਾਰਡ ਸਾਰਾ A to Z ਮਿਲੂਗਾ।
ਠੀਕ ਹੈ ਜੀ,
ਆਏ ਹਾਂ, ਫਾਈਨਲ ਕਰਾ ਦਾਂਗੇ ਬਾਈ ਆਪਾਂ।
ਫਾਈਨਲ ਕਰਾ ਦਾਂਗੇ। ਤੇ ਹੁਣ ਗੈਰੀ ਬਗ ਚਲ ਅਗਲੀ ਹੀਫਰ।
ਇਹ ਬੱਸੀ ਬਾਈ ਇਕੱਠੀਆਂ ਲਈਆਂ, ਉਹ ਜਿਹੜੀ ਪਹਿਲਾਂ ਹੀ ਸੀਗੀ, ਇਹ ਜੋੜਾ ਇਕੱਠਾ ਫਾਰਮ ਚ ਲਿਆ ਸੀਗਾ ਇੱਕੋ ਹੀ।
ਠੀਕ ਹੈ ਜੀ, ਇੱਕੋ ਨਾਲ ਦੀਆਂ ਦੋਨੇ ਹਨਾ, ਰੰਗ ਵੀ ਇੱਕੋ ਜਿਹਾ ਦੋਵਾਂ ਦਾ।
ਹਾਂ ਬਾਈ, ਰੰਗ ਇੱਕੋ ਹੀ ਫਾਰਮ ਚ ਆਈਆਂ ਨੇ ਬਾਈ ਇਹ।
ਇੱਕ ਗੱਲ ਹੋਰ ਦੱਸਦਾ ਨਾ, ਇਹ ਗਰਮੀ ਸਰਦੀ ਚੱਲਣਗੀਆਂ ਆਈਟਮਾਂ ਦੋਨੇ, ਡਬਲ ਸ਼ੇਡ ਹੀ ਹੋਊਗੀ ਆਈਟਮ ਇਹ।
ਹਾਂ ਬਾਈ,
ਇਹਦਾ ਦੰਦਾਂ 'ਚ ਕਿਵੇਂ ਬਾਈ?
ਇਹ ਵੀ ਦੋਗਰੇ ਕੋ ਚੌਗਰੇ ਚੱਕਦੀ ਆ ਬਾਈ।
ਇਹ ਗੱਭਣ ਕਿੰਨੇ ਟਾਈਮ ਦੀ ਆ?
ਇਹ ਵੀ 6 ਦੀ ਪਲੱਸ ਹੀ ਹੈਗੀ, 6 ਦੇ ਪਲੱਸ ਗੱਭਣ ਹੈਗੀ।
ਇਹ ਵੀ 6 ਤੋਂ ਬਾਹਰ ਹੀ ਆ। ਠੀਕ ਆ ਜੀ। ਤੇ ਆ ਲਾਸਟ ਵਾਲੀ ਵੱਛੀ?
ਹਾਂ, ਇਹ ਬੱਸੀ ਦੋਗਰੇ ਦੰਦ ਕੱਢਦੀ ਹੈਗੀ, ਇੱਕ ਦੰਦ ਤੋੜ ਗਈ।
ਠੀਕ ਹੈ ਜੀ,
ਤੇ ਇਹ 4 ਦੀ ਗੱਭਣ ਹੈਗੀ, ਇਹ 4 ਮਹੀਨੇ ਦੀ ਗੱਭਣ ਹੈਗੀ।
ਤਕਰੀਬਨ ਇੱਕ ਦੰਦ ਕੱਢ ਗਈ। ਇਹ 4 ਮਹੀਨਿਆਂ ਦੀ। ਠੀਕ ਹੈ, ਨੰਬਰ ਬੋਲ।
ਕਨਫਰਮ ਚੈੱਕ ਹੋਣਗੀਆਂ, ਇਹ ਨਹੀਂ ਗੱਲ ਹੋਣੀ ਵੀ ਜੇ 4 ਦੀ ਕਹਿਤੀ 2 ਦੀ ਨਿਕਲੂਗੀ, ਉਹ ਚੀਜ਼ ਨਹੀਂ ਹੋਣੀ।
ਹਾਂਜੀ, ਠੀਕ ਹੈ,
ਜੇ 6 ਦੀ ਕਹਿਤੀ ਵੀ 4 ਦੀ 5 ਦੀ ਨਿਕਲੂਗੀ, ਉੱਤੇ ਦਿਨ ਹੋਣਗੇ ਵੀ ਥੱਲੇ ਦਿਨ ਨਹੀਂ ਹੋਣਗੇ।
ਠੀਕ ਹੈ ਜੀ। ਹਾਂ, ਇੱਕ ਗੱਲ ਤੁਹਾਨੂੰ ਦੱਸ ਦਿੰਦਾ ਮੈਂ ਵੀ ਜਿਹੜੀਆਂ ਗੱਭਣ ਨੇ ਜਿਵੇਂ 4 ਦੀਆਂ 6 ਦੀਆਂ, ਉਹ ਬਾਈ ਚਾਹੇ ਤੁਸੀਂ ਆਪਦਾ ਡਾਕਟਰ ਲਿਆ ਕੇ ਨਾ ਉਰੇ ਚੈੱਕ ਕਰਾ ਕੇ ਲੈ ਜਾਓ ਹਨਾ। ਬਾਅਦ ਚੋਂ ਸਮੱਸਿਆ ਵਾਲੀ ਗੱਲ ਨਾ ਕਰੋ ਵੀ ਯਾਰ ਇਹਦਾ ਮਹੀਨਾ ਵੱਧ ਲੈ ਗਈ ਜਾਂ 10 ਦਿਨ ਲੈ ਗਈ।
ਉਹਦਾ ਆਲਾ ਤਸੱਲੀ ਕਰੋ।
ਬਾਕੀ ਡਿਟੇਲ ਬਾਈ ਨੇ ਪੱਕੀ ਦੱਸੀ ਆ। ਤੇ ਫੇਰ ਵੀ ਯਾਰ ਜਿੱਥੋਂ ਵੀ ਗੱਭਣ ਪਸ਼ੂ ਲੈਂਦੇ ਹੋ, ਉੱਥੋਂ ਤੁਸੀਂ ਆਪਦਾ ਡਾਕਟਰ ਚਾਹੇ ਨਾਲ ਲਿਆ ਕੇ ਬਾਈ ਚੈੱਕ ਕਰਾ ਕੇ ਹਨਾ, ਗੱਭਣ ਦਾ ਚੇਪਾ ਲਾ ਕੇ ਲੈ ਜਾ ਕਰੋ ਤੇ ਸੂਈ ਹੋਈ ਨੂੰ ਚੈੱਕ ਕਰਕੇ ਲੈ ਲਿਆ ਕਰੋ ਥਣਾਂ ਦੀ।
ਹਾਂ, ਬਾਕੀ ਬਈ ਆਪਾਂ ਆਪਦਾ ਡਾਕਟਰ ਲੈ ਜਾਂਦੇ ਹੈਗੇ।
ਨੰਬਰ।
ਥਾਣਾ ਦੀ ਤਾਂ ਬਾਈ ਕੋਈ ਗੱਲ ਨਹੀਂ, ਕਈ ਵਾਰ ਵੀਰ ਆਨਲਾਈਨ ਵੀ ਮੰਗਾ ਲੈਂਦਾਗਾ, ਠੀਕ ਹੈ ਨਾ ਗੱਲ।
ਹਾਂਜੀ, ਠੀਕ ਹੈ ਜੀ,
ਉਦਾਂ ਵੀ ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਉਹ ਵਾਲੀ ਦਿੱਕਤ ਵਾਲੀ ਗੱਲ ਨਹੀਂ ਹੋਣੀ ਵੀ ਇੱਕ ਗੱਲ ਕਹਿਣ ਦੀ ਹੁੰਦੀ ਹੈਗੀ, ਠੀਕ ਹੈ ਨਾ ਗੱਲ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਦਾਂ ਹੀ ਊਂ ਗੱਲ ਵੱਖਰੀ ਹੈ ਹਨਾ, ਸਾਹਾਂ ਦੀ ਚੀਜ਼ਾਂ ਨਹੀਂ ਆ, ਸਾਹਾਂ ਦਾ ਬਾਈ ਆਪਣਾ ਵੀ ਨਹੀਂ ਕੋਈ ਪਤਾ ਹੈਗਾਗਾ, ਠੀਕ ਹੈ ਨਾ ਗੱਲ।
ਐਂ ਤਾਂ ਬੰਦੇ ਦੀ ਨਹੀਂ ਗਰੰਟੀ, ਐਂ ਤਾਂ ਬੰਦੇ ਦੀ ਵੀ ਨਹੀਂ ਗਰੰਟੀ, ਬੰਦਾ ਕਦੋਂ ਚੱਲ ਜੇ।
ਹਾਂ ਵੀ ਬਾਕੀ ਥਣਾਂ ਪੱਖੋਂ ਆਪਣੀ ਕੋਈ ਚੀਜ਼ ਨਹੀਂ ਮਾੜੀ ਹੋਊਗੀ, ਆਪਾਂ 19 21 ਦਾ ਆਪ ਹੀ ਨਹੀਂ ਲੈਂਦੇ ਵੀਰੇ ਡੰਗਰ, ਕਿਉਂ ਜਦੋਂ ਆਪਾਂ ਮੁੱਲ ਲਾਉਣਾ ਚੀਜ਼ ਦੇ ਆਪਾਂ 19।
ਠੀਕ ਹੈ ਜੀ, ਠੀਕ ਹੈ ਜੀ। ਦੁੱਧ ਤਕਰੀਬਨ ਵੀ ਦੁੱਧ ਤਕਰੀਬਨ 25-30 ਤੋਂ ਲਾ ਕੇ 40-45 ਤੱਕ ਵਾਲੀਆਂ।
ਹਾਂ, 45 ਕਿਲੋ ਤੱਕ ਦੀਆਂ ਗਾਵਾਂ ਨੇ ਬਈ ਆਪਣੇ ਕੋਲ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ।
ਨੰਬਰ ਹੈਗਾ 9877868299 ਤੇ ਦੂਜਾ ਨੰਬਰ ਹੈਗਾ 89735 50846, ਇਹ ਵੱਡੇ ਭਰਾ ਦਾ ਨੰਬਰ ਆ ਬਾਈ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਇੱਕ ਵਾਰੀ ਐ ਨੂੰ ਗੈਰੀ ਘੁਮਾ ਦੇ ਕੈਮਰਾ ਸਾਰੀਆਂ ਤੇ। ਤੇ ਪਿੰਡ ਹੈਗਾ ਹੰਡਿਆਇਆ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੱਜਣੋਂ ਬਰਨਾਲਾ। ਇਹਨਾਂ ਚੋਂ ਜਿਹੜਾ ਵੀ ਨਗੀਨਾ ਤੁਹਾਡੇ ਪਸੰਦ ਆਊਗਾ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।